ਨਹੀਂ, ਜਿਹੜਾ ਚਿੰਤਤ ਵਰਗ ਹੈ, ਜੇ ਉਹ ਇਹ ਸੋਚਦਾ ਹੈ ਕਿ ਵੀ ਆਪਦੇ ਹੱਕ ਵਾਸਤੇ ਲੜਾਈ ਨਾ ਲੜੀ ਜਾਵੇ, ਫਿਰ ਉਹ ਚਿੰਤਤ ਵਰਗ ਥੋੜਾ ਹੋ ਗਿਆ।
ਹੂੰ
ਫਿਰ ਉਹ ਤਾਂ ਮਤਲਬ ਉਹ ਤਾਂ ਮੇਰੇ ਖਿਆਲ ਬਹੁਤ ਹਾਂ ਡਰਾਕਲ ਵਰਗ ਕਹਿ ਦੋ ਉਹਨੂੰ, ਹਨਾ।
ਡਰਾਕਲ ਵਰਗ ਹੋ ਗਿਆ। ਹਾਂ,
ਤੁਹਾਨੂੰ ਇਹ ਕਿਵੇਂ ਕਹਿ ਸਕਦੇ ਹੋ ਕਿ ਵੀ ਕਿਉਂ ਨਾ ਲੜੀ ਜਾਵੇ ਵੀ?
ਕਿਉਂਕਿ ਅਕਸਰ ਜਿਹੜੇ ਟੀਵੀ ਤੇ ਜਾਂ ਗੱਲਬਾਤ ਹੁੰਦੀ ਹੈ,
ਮਤਲਬ ਫਿਰ ਤਾਂ ਆਪਾਂ ਇਹ ਹਾਂ ਆਪਾਂ ਇਹ ਕਹਿ ਇਹ ਹਾਂ ਫਿਰ ਆਪਾਂ ਇਹ ਕਹਿ ਦੋ ਕਿ ਫਿਰ ਤਾਂ ਇਹ ਕਹਿ ਦੋ ਵੀ ਠੀਕ ਆ, ਫਿਰ ਤਾਂ ਮੰਨ ਕੇ ਬਹਿ ਜਾਓ।
ਮੰਨ ਕੇ ਬਹਿ ਜਾਓ।
ਹੈਂ, ਫਿਰ ਤਾਂ ਅਗਲੇ ਤੁਹਾਡਾ ਹੋਰ ਖੋਲ ਜਾਣ, ਤੁਸੀਂ ਕਹੋ ਨਹੀਂ ਯਾਰ ਇਹ ਤਾਂ ਵੀ ਉਹ ਜਿਹਾ ਮਾਹੌਲ ਨਾ ਬਣਾਓ ਵੀ।
ਹੂੰ ਹੂੰ ਵੀ ਇਹ ਜਿਹੜੀ ਮੈਂਟੈਲਿਟੀ ਹੈ ਸੰਘਰਸ਼ ਦੇ ਰਾਹ ਤੇ ਵਿੱਚ ਰੋਕਦੀ ਹੈ ਵੀ ਨਾ ਭਈ ਅਸੀਂ ਸੰਘਰਸ਼ ਨਹੀਂ ਕਰਨਾ ਇਸ ਕੰਮ ਲਈ।
ਨਹੀਂ, ਜੇ ਮੈਂਟੈਲਿਟੀ ਹੈ ਕਿਸੇ ਬੰਦੇ ਦੀ ਤੇ ਉਹਨੂੰ ਉਹ ਰੋਕਦਾ ਇਸ ਗੱਲ ਕਰਕੇ, ਤੇ ਜੇ ਵੱਡੇ ਵਰਗ ਦੀ ਸਾਡੀ ਇਹ ਮੈਂਟੈਲਿਟੀ ਆ ਤਾਂ ਫਿਰ ਤਾਂ ਬਹੁਤ, ਹਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਸੰਘਰਸ਼ ਦਾ ਤਰੀਕਾ ਬਦਲ ਸਕਦੇ ਹਾਂ ਅਸੀਂ, ਕੋਈ ਸਾਡੇ ਤੋਂ ਫਲਾਜ਼ ਹੋ ਗਏ ਆ ਜਾਂ ਅਸੀਂ ਨਵੇਂ ਸਮੇਂ ਦੇ ਤਰੀਕੇ ਨਾਲ ਨਵੇਂ ਤਰੀਕੇ ਨਾਲ ਲੜਨਾ ਚਾਹੁੰਦੇ ਹਾਂ, ਹੈ ਅਸੀਂ ਆਪਦਾ ਨੁਕਸਾਨ ਨਹੀਂ ਕਰਾਉਣਾ ਚਾਹੁੰਦੇ, ਉਹ ਅੱਡ ਗੱਲ ਆ।
ਹੂੰ ਹੂੰ ਹੂੰ
ਪਰ ਇਹ ਕਹਿਣਾ ਵੀ ਅਸੀਂ ਸੰਘਰਸ਼ 'ਚ ਹੀ ਨਹੀਂ ਇਸ ਗੱਲ ਕਰਕੇ ਕੁੱਦਣਾ ਕਿਉਂਕਿ ਜੀ ਸਾਡਾ ਤਾਂ ਜੀ ਵੇਖੋ ਉਦੋਂ ਆਏ ਹੋ ਗਿਆ ਹਨਾ, ਅਸੀਂ ਤਾਂ ਕਲੇਮ ਹੀ ਛੱਡ ਦੇਣਾ ਚੰਡੀਗੜ੍ਹ ਤੇ, ਅਸੀਂ ਤਾਂ ਜੀ ਪੰਜਾਬੀ ਬੋਲਦੇ ਇਲਾਕਿਆਂ ਤੇ ਜ਼ਿਆਦਾ ਕਲੇਮ ਛੱਡ ਦੇਣਾ ਹੈ, ਅਸੀਂ ਤਾਂ ਪਾਣੀ ਤੇ ਵੀ ਚਲੋ ਜੀ ਨਹੀਂ ਹੁਣ ਤਾਂ ਬਸ ਇੰਨਾ ਹੀ ਰੌਲਾ।
ਹੂੰ ਜੀ।